ਸਰ, ਘਰੇ ਰੋਟੀ ਬਣਾ ਰਹੇ ਸੀਗੇ ਵਾਈਫ ਅਤੇ ਬੱਚੇ ਕੋਲ ਚਲੇ ਗਏ, ਉਹ ਕਿਤੇ ਬਾਥਰੂਮ ਵਗੈਰਾ ਜਾਂ ਹੱਥ ਧੋਣ ਟੂਟੀ ਚਲੇ ਗਏ।
ਅੱਛਾ।
ਸਲੰਡਰ ਨੇ ਇੱਕਦਮ ਅੱਗ ਫੜ ਲਈ।
ਕਿਸ ਤਰ੍ਹਾਂ ਕੰਡੀਸ਼ਨ ਹੈ?
ਕੰਡੀਸ਼ਨ ਬਹੁਤ ਸੀਰੀਅਸ ਹੈ ਇਹਨਾਂ ਦੀ। ਪਹਿਲਾਂ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਲੈ ਗਏ, ਮੰਡੀ ਲੈ ਗਏ, ਕਿਸੇ ਨੇ ਸਾਂਭਿਆ ਨਹੀਂ ਜੀ।
ਤਿੰਨ ਬੱਚੇ।
ਫਤਿਹਗੜ੍ਹ ਸਾਹਿਬ ਤੋਂ ਉਰੇ ਦੁਬਾਰਾ ਖੰਨੇ ਭੇਜਤੇ ਜੀ ਇਹ। ਹਾਂਜੀ।
ਤੇ ਕਿੱਦਾਂ ਦੀ ਹਾਲਤ ਕਿਵੇਂ ਹੁਣ?
ਹਾਲਤ ਬਹੁਤ ਸੀਰੀਅਸ ਸੀ ਇਹਨਾਂ ਦੀ, ਤੁਸੀਂ ਦੇਖਿਆ ਜੀ, ਤੁਸੀਂ ਲੈ ਕੇ ਬੈਠਣ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਇਹ?
ਬੱਚੇ ਉਮਰ ਤਾਂ ਜੀ ਇੱਕ ਤਾਂ ਮੇਰੇ ਖਿਆਲ ਨਾਲ 8ਵੀਂ 'ਚ ਪੜ੍ਹਦਾ ਜੀ, ਬਾਕੀ ਦੋ ਛੋਟੇ ਨੇ ਜੀ।
ਮੇਰਾ ਬਲਬੀਰ ਸਿੰਘ ਜੀ।
ਤੇ ਕਿੱਦਾਂ ਹਾਦਸਾ ਹੋਇਆ ਜੀ?
ਸਰ, ਘਰੇ ਰੋਟੀ ਬਣਾ ਰਹੇ ਸੀਗੇ ਵਾਈਫ ਅਤੇ ਬੱਚੇ ਕੋਲ ਚਲੇ ਗਏ, ਉਹ ਕਿਤੇ ਬਾਥਰੂਮ ਵਗੈਰਾ ਜਾਂ ਹੱਥ ਧੋਣ ਟੂਟੀ ਚਲੇ ਗਏ।
ਅੱਛਾ। ਅੱਛਾ।
ਸਲੰਡਰ ਨੇ ਇੱਕਦਮ ਅੱਗ ਫੜ ਲਈ। ਉਹਦੇ ਬਾਅਦ ਦੋ ਤਿੰਨੇ ਬੱਚੇ ਕੋਲ ਸੀਗੇ, ਸਲੰਡਰ ਦੀ ਚਪੇਟ ਦੇ ਵਿੱਚ ਆ ਗਏ ਉਹ।
ਹਾਂ, ਤੇ ਸਿਲੰਡਰ ਫਟਿਆ ਹੈ?
ਫਟਿਆ ਨਹੀਂ ਸਰ, ਇੱਕਦਮ ਬਸ ਅੱਗ ਉਹਦੇ ਵਿੱਚੋਂ ਇੰਨੀ ਤੇਜ਼ ਆਈ ਆ ਨਾ ਵੀ ਉਹ ਬੱਚਿਆਂ ਦੇ ਉੱਤੇ ਪੈ ਗਈ।
ਹਾਂ, ਇਹ ਆਪਸ ਚ ਭੈਣ ਭਰਾ ਨੇ ਬੱਚੇ ਤੇ ਸਾਰੇ ਇੱਕੋ ਘਰ, ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੇ ਪਰਿਵਾਰ ਦੇ ਹਾਂ ਜੀ ਅਸੀਂ।
ਅੱਛਾ।
ਮੇਰਾ ਇੱਕ ਲੜਕਾ ਜੀ, ਇੱਕ ਭਤੀਜਾ, ਇੱਕ ਭਤੀਜੀ ਆ ਨਾਲ।
ਅੱਛਾ, ਇੱਕੋ ਪਰਿਵਾਰ ਦੇ ਬੱਚੇ ਨੇ ਸਾਰੇ।
ਹਾਂਜੀ ਹਾਂਜੀ,
ਕੀ ਹਾਲਤ ਕਿਵੇਂ ਹੁਣ ਬੱਚਿਆਂ ਦੀ?
ਠੀਕ ਹੈ ਵੀਰ ਜੀ। ਇੱਕ ਚੰਡੀਗੜ੍ਹ ਰੈਫਰ ਕਰਿਆ, ਬਾਕੀ ਦੋ ਠੀਕ ਆ ਜੀ ਉਰੇ।
ਹੂੰ। ਕਿੰਨੀ ਕਿੰਨੀ ਉਮਰ ਦੇ ਬੱਚੇ ਹੋਣਗੇ ਲਗਭਗ?
ਇੱਕ 14 ਕੁ ਸਾਲ ਦਾ ਲੜਕਾ ਜੀ ਮੇਰਾ, ਭਤੀਜਾ ਮੇਰਾ ਹੈਗਾ 5-6 ਸਾਲ ਦਾ, ਗੁੜੀਆ ਹੈਗੀ 3-4 ਸਾਲ ਦੀ।
ਹੂੰ। ਕੀ ਹਾਦਸਾ ਕੀ ਵਾਪਰਿਆ ਪਿੰਡ 'ਚ?
ਇਹ ਜੀ ਖਾਣਾ ਬਣਾ ਰਹੇ ਸੀਗੇ ਸ਼ਾਮ ਦੇ ਟਾਈਮ, ਇਹ ਨਾ ਕੁਦਰਤੀ ਜਿਵੇਂ ਕਿ ਸਿਲੰਡਰ ਫਟ ਗਿਆ ਹੁੰਦਾ, ਅੱਗ ਲੱਗ ਗਈ ਜੀ।
ਹੂੰ। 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 ਅੱਛਾ।
ਉਹ ਉੱਤੇ ਨਾਲੇ ਬੈਠੇ ਸਾਰੇ ਬੱਚੇ ਬੈਠੇ ਸੀਗੇ, ਬਜ਼ੁਰਗ ਬੈਠੇ ਸੀਗੇ ਨਾਲੇ, ਉਹ ਇੱਕਦਮ ਇਹਨਾਂ ਨੂੰ ਅੱਗ ਲੱਗ ਗਈ ਜੀ।
ਹਾਂ। ਹਾਂ। ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਕਰੀਬਨ ਸ਼ਾਮ 7:30 ਵਜੇ ਦੀ, 7 ਵਜੇ ਦੀ ਗੱਲ ਹੈ ਜੀ।
ਕਿੰਨੇ ਕੁ ਬੰਦੇ ਵਿੱਚ ਫੱਟੜ ਹੋ ਗਏ ਨੇ ਇਹਦੇ?
ਇਹ ਜੀ ਤਿੰਨ ਬੱਚਿਆਂ ਦੀ, ਇੱਕ ਬਜ਼ੁਰਗ ਨੇ।
ਕੀ ਹਾਲਾਤ, ਮਤਲਬ ਕਿ ਕਿਸ ਤਰ੍ਹਾਂ ਕੰਡੀਸ਼ਨ ਹੋਣੀ?
ਕੰਡੀਸ਼ਨ ਬਹੁਤ ਸੀਰੀਅਸ ਹੈ ਇਹਨਾਂ ਦੀ। ਪਹਿਲਾਂ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਲੈ ਗਏ, ਮੰਡੀ ਲੈ ਗਏ, ਕਿਸੇ ਨੇ ਸਾਂਭਿਆ ਨਹੀਂ ਜੀ।
ਤਿੰਨ ਬੱਚੇ। ਹਾਂ। ਹੂੰ।
ਫਤਿਹਗੜ੍ਹ ਸਾਹਿਬ ਤੋਂ ਉਰੇ ਦੁਬਾਰਾ ਖੰਨੇ ਭੇਜਤੇ ਜੀ ਇਹ।
ਅੱਛਾ।
ਹਾਂਜੀ।
ਤੇ ਕਿੱਦਾਂ ਦੀ ਹਾਲਤ ਕਿਵੇਂ ਹੁਣ?
ਹਾਲਤ ਬਹੁਤ ਸੀਰੀਅਸ ਸੀ ਇਹਨਾਂ ਦੀ, ਤੁਸੀਂ ਦੇਖਿਆ ਜੀ, ਤੁਸੀਂ ਲੈ ਕੇ ਬੈਠਣ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਇਹ?
ਬੱਚੇ ਉਮਰ ਤਾਂ ਜੀ ਇੱਕ ਤਾਂ ਮੇਰੇ ਖਿਆਲ ਨਾਲ 8ਵੀਂ 'ਚ ਪੜ੍ਹਦਾ ਜੀ, ਬਾਕੀ ਦੋ ਛੋਟੇ ਨੇ ਜੀ, ਇੱਕ ਬਜ਼ੁਰਗ ਨੇ ਜੀ ਇਹਨਾਂ ਦੇ।
ਅੱਛਾ। ਅੱਛਾ, ਠੀਕ।
ਹਾਂਜੀ।
ਤੁਸੀਂ ਸਰਪੰਚ ਹੋ ਮੌਜੂਦਾ ਪਿੰਡ ਦੇ?
ਹਾਂਜੀ, ਐਕਸ ਸਰਪੰਚ ਜੀ ਹੁਣ ਤਾਂ ਤੁਹਾਨੂੰ ਅਲੌੜ ਪਿੰਡ ਹੈ ਜੀ।
ਕਿਹੜਾ ਪਿੰਡ, ਕਿਹੜਾ ਜੀ?
ਸਰ, ਘਰੇ ਰੋਟੀ ਬਣਾ ਰਹੇ ਸੀਗੇ ਵਾਈਫ ਅਤੇ ਬੱਚੇ ਕੋਲ ਚਲੇ ਗਏ, ਉਹ ਕਿਤੇ ਬਾਥਰੂਮ ਵਗੈਰਾ ਜਾਂ ਹੱਥ ਧੋਣ ਟੂਟੀ ਚਲੇ ਗਏ।
ਅੱਛਾ।
ਸਲੰਡਰ ਨੇ ਇੱਕਦਮ ਅੱਗ ਫੜ ਲਈ।
ਕਿਸ ਤਰ੍ਹਾਂ ਕੰਡੀਸ਼ਨ ਹੈ?
ਕੰਡੀਸ਼ਨ ਬਹੁਤ ਸੀਰੀਅਸ ਹੈ ਇਹਨਾਂ ਦੀ। ਪਹਿਲਾਂ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਲੈ ਗਏ, ਮੰਡੀ ਲੈ ਗਏ, ਕਿਸੇ ਨੇ ਸਾਂਭਿਆ ਨਹੀਂ ਜੀ।
ਤਿੰਨ ਬੱਚੇ।
ਫਤਿਹਗੜ੍ਹ ਸਾਹਿਬ ਤੋਂ ਉਰੇ ਦੁਬਾਰਾ ਖੰਨੇ ਭੇਜਤੇ ਜੀ ਇਹ।
ਅੱਛਾ।
ਹਾਂਜੀ।
ਤੇ ਕਿੱਦਾਂ ਦੀ ਹਾਲਤ ਕਿਵੇਂ ਹੁਣ?
ਹਾਲਤ ਬਹੁਤ ਸੀਰੀਅਸ ਸੀ ਇਹਨਾਂ ਦੀ, ਤੁਸੀਂ ਦੇਖਿਆ ਜੀ, ਤੁਸੀਂ ਲੈ ਕੇ ਬੈਠਣ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਇਹ?
ਬੱਚੇ ਉਮਰ ਤਾਂ ਜੀ ਇੱਕ ਤਾਂ ਮੇਰੇ ਖਿਆਲ ਨਾਲ 8ਵੀਂ 'ਚ ਪੜ੍ਹਦਾ ਜੀ, ਬਾਕੀ ਦੋ ਛੋਟੇ ਨੇ ਜੀ।
ਮੇਰਾ ਬਲਵੀਰ ਸਿੰਘ ਜੀ।
ਇਹ ਕਿੱਦਾਂ ਹਾਦਸਾ ਹੋਇਆ ਜੀ?
ਸਰ, ਘਰੇ ਰੋਟੀ ਬਣਾ ਰਹੇ ਸੀਗੇ ਵਾਈਫ ਅਤੇ ਬੱਚੇ ਕੋਲ ਚਲੇ ਗਏ, ਉਹ ਕਿਤੇ ਬਾਥਰੂਮ ਵਗੈਰਾ ਜਾਂ ਹੱਥ ਧੋਣ ਟੂਟੀ ਚਲੇ ਗਏ।
ਅੱਛਾ। ਅੱਛਾ।
ਸਲੰਡਰ ਨੇ ਇੱਕਦਮ ਅੱਗ ਫੜ ਲਈ। ਉਹਦੇ ਬਾਅਦ ਦੋ ਤਿੰਨੇ ਬੱਚੇ ਕੋਲ ਸੀਗੇ, ਸਲੰਡਰ ਦੀ ਚਪੇਟ ਦੇ ਵਿੱਚ ਆ ਗਏ ਉਹ।
ਹਾਂ, ਤੇ ਸਿਲੰਡਰ ਫਟਿਆ ਹੈ?
ਫਟਿਆ ਨਹੀਂ ਸਰ, ਇੱਕਦਮ ਬਸ ਅੱਗ ਉਹਦੇ ਵਿੱਚੋਂ ਇੰਨੀ ਤੇਜ਼ ਆਈ ਆ ਨਾ ਵੀ ਉਹ ਬੱਚਿਆਂ ਦੇ ਉੱਤੇ ਪੈ ਗਈ।
ਹਾਂ, ਇਹ ਆਪਸ ਚ ਭੈਣ ਭਰਾ ਨੇ ਬੱਚੇ ਤੇ ਸਾਰੇ ਇੱਕੋ ਘਰ, ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੇ ਪਰਿਵਾਰ ਦੇ ਹਾਂ ਜੀ ਅਸੀਂ।
ਕਿੰਨੇ ਬੱਚੇ ਨੇ?
ਮੇਰਾ ਇੱਕ ਲੜਕਾ ਜੀ, ਇੱਕ ਭਤੀਜਾ, ਇੱਕ ਭਤੀਜੀ ਆ ਨਾਲ।
ਅੱਛਾ, ਇੱਕੋ ਪਰਿਵਾਰ ਦੇ ਬੱਚੇ ਨੇ।
ਹਾਂਜੀ ਹਾਂਜੀ,
ਕੀ ਹਾਲਤ ਕੀ ਨੇ ਹੁਣ ਬੱਚਿਆਂ ਦੀ?
ਠੀਕ ਹੈ ਵੀਰ ਜੀ। ਇੱਕ ਚੰਡੀਗੜ੍ਹ ਰੈਫਰ ਕਰਿਆ, ਬਾਕੀ ਦੋ ਠੀਕ ਆ ਜੀ ਉਰੇ।
ਹੂੰ। ਕਿੰਨੀ ਕਿੰਨੀ ਉਮਰ ਦੇ ਬੱਚੇ ਹੋਣਗੇ ਲਗਭਗ?
ਇੱਕ 14 ਕੁ ਸਾਲ ਦਾ ਲੜਕਾ ਜੀ ਮੇਰਾ, ਭਤੀਜਾ ਮੇਰਾ ਹੈਗਾ 5-6 ਸਾਲ ਦਾ, ਗੁੜੀਆ ਹੈਗੀ 3-4 ਸਾਲ ਦੀ।
ਹੂੰ। ਕੀ ਹਾਦਸਾ ਕੀ ਵਾਪਰਿਆ ਪਿੰਡ 'ਚ?
ਇਹ ਜੀ ਖਾਣਾ ਬਣਾ ਰਹੇ ਸੀਗੇ ਸ਼ਾਮ ਦੇ ਟਾਈਮ, ਇਹ ਨਾ ਕੁਦਰਤੀ ਜਿਵੇਂ ਕਿ ਸਿਲੰਡਰ ਫਟ ਗਿਆ ਹੁੰਦਾ, ਅੱਗ ਲੱਗ ਗਈ ਜੀ।
ਹੂੰ। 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 ਅੱਛਾ।
ਉਹ ਪੋਤੇ ਨਾਲੇ ਬੈਠੇ ਸਾਰੇ ਬੱਚੇ ਬੈਠੇ ਸੀਗੇ, ਬਜ਼ੁਰਗ ਬੈਠੇ ਸੀਗੇ ਨਾਲੇ, ਉਹ ਇੱਕਦਮ ਇਹਨਾਂ ਨੂੰ ਅੱਗ ਲੱਗ ਗਈ ਜੀ।
ਹਾਂ। ਹਾਂ। ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਕਰੀਬਨ ਸ਼ਾਮ 7:30 ਵਜੇ ਦੀ, 7 ਵਜੇ ਦੀ ਗੱਲ ਹੈ ਜੀ।
ਕਿੰਨੇ ਕੁ ਬੰਦੇ ਵਿੱਚ ਫੱਟੜ ਹੋ ਗਏ ਨੇ ਇਹਦੇ?
ਇਹ ਜੀ ਤਿੰਨ ਬੱਚਿਆਂ ਦੀ, ਇੱਕ ਬਜ਼ੁਰਗ ਨੇ।
ਕੀ ਹਾਲਾਤ, ਮਤਲਬ ਕਿ ਕਿਸ ਤਰ੍ਹਾਂ ਕੰਡੀਸ਼ਨ ਹੋਈ?
ਕੰਡੀਸ਼ਨ ਬਹੁਤ ਸੀਰੀਅਸ ਹੈ ਇਹਨਾਂ ਦੀ। ਪਹਿਲਾਂ ਜੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਲੈ ਗਏ, ਮੰਡੀ ਲੈ ਗਏ, ਕਿਸੇ ਨੇ ਸਾਂਭਿਆ ਨਹੀਂ ਜੀ।
ਤਿੰਨ ਬੱਚੇ। ਹਾਂ। ਹੂੰ।
ਫਤਿਹਗੜ੍ਹ ਸਾਹਿਬ ਤੋਂ ਉਰੇ ਦੁਬਾਰਾ ਖੰਨੇ ਭੇਜਤੇ ਜੀ ਇਹ।
ਅੱਛਾ, ਤੇ ਕਿੱਦਾਂ ਦੀ ਹਾਲਤ ਕਿਵੇਂ ਹੁਣ?
ਹਾਂਜੀ, ਹਾਲਤ ਬਹੁਤ ਸੀਰੀਅਸ ਸੀ ਇਹਨਾਂ ਦੀ, ਤੁਸੀਂ ਦੇਖਿਆ ਜੀ, ਤੁਸੀਂ ਲੈ ਕੇ ਬੈਠ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ ਇਹ?
ਬੱਚੇ ਉਮਰ ਤਾਂ ਜੀ ਇੱਕ ਤਾਂ ਮੇਰੇ ਖਿਆਲ ਨਾਲ 8ਵੀਂ 'ਚ ਪੜ੍ਹਦਾ ਜੀ, ਬਾਕੀ ਦੋ ਛੋਟੇ ਨੇ ਜੀ, ਇੱਕ ਬਜ਼ੁਰਗ ਨੇ ਜੀ ਇਹਨਾਂ ਦੇ।
ਅੱਛਾ। ਅੱਛਾ, ਠੀਕ।
ਹਾਂਜੀ
ਤੁਸੀਂ ਸਰਪੰਚ ਹੋ ਮੌਜੂਦਾ ਪਿੰਡ ਦੇ?
ਹਾਂਜੀ, ਐਕਸ ਸਰਪੰਚ ਹੈ ਜੀ ਹੁਣ ਤਾਂ ਅਲੌੜ ਪਿੰਡ ਹੈ ਜੀ।
ਕਿਹੜਾ ਪਿੰਡ, ਕਿਹੜਾ ਜੀ?